ਸੋ ਜਾਂਦੇ ਨਾ ਤਾਂ ਸਵੇਰ ਦੇ ਟਾਈਮ ਗਰਮੀਆਂ ਦੇ ਵਿੱਚ ਮੂੰਹ ਕਾਲੇ ਹੋ ਜਾਂਦੇ, ਜਿਵੇਂ ਰੰਗ ਕੀਤਾ ਹੁੰਦਾ। ਐਸੀ ਉਹਨਾਂ ਨੇ ਮਾੜੀਆਂ ਮੋਟੀਆਂ ਇੱਟਾਂ ਉੱਟਾਂ ਲਾ ਕੇ ਤੇ ਇਹ ਇੰਨਾ ਸਾਡਾ ਥੋੜਾ ਸੁਧਾਰ, ਇੰਨਾ ਸੁਧਾਰ ਹੋ ਗਿਆ। ਬਾਕੀ ਉਸ ਤੋਂ ਪਹਿਲਾਂ ਟੋਵੇ ਪਾਣੀ ਬਰਸ ਬਰਸਾਤ ਆਉਂਦੀ ਤਾਂ ਅੰਨੇ ਅੰਨੇ ਗੋਡਿਆਂ ਤੱਕ ਪਾਣੀ ਆ ਜਾਂਦਾ, ਪਾਣੀ 'ਚ ਤੁਰੇ ਫਿਰਦੇ ਬੱਚੇ ਬਿਮਾਰ।
ਇਸ ਜਗ੍ਹਾ ਦੇ ਵਿੱਚ ਭਾਰਤ ਮੰਤਰੀ ਆਵਾਸ ਯੋਜਨਾ ਤਹਿਤ ਵੀ ਘਰ ਮਿਲਿਆ ਹੈ ਨਾ ਤੁਹਾਨੂੰ?
ਉਹਦੇ 'ਚ ਜਿਹੜੇ ਜੀ ਪ੍ਰਧਾਨ ਮੰਤਰੀ ਸਮਝ ਲਓ, ਕਿਵੇਂ ਸਮਝ ਲਓ, ਜਿਹੜੇ ਉੱਥੇ ਰਹਿ ਰਹੇ ਸੀ ਅਸੀਂ, ਉਹਦੇ ਬਦਲੇ ਦੇ ਵਿੱਚ ਇਹ ਜਗ੍ਹਾ ਦਿੱਤੀ ਗਈ। ਜਿਹੜੀ ਜਿਹੜੀ ਸਰਕਾਰ ਦੀ ਸਕੀਮ ਆ ਵੀ ਜਗ੍ਹਾ ਦੇਵਾਂਗੇ, ਉਹ ਨਹੀਂ ਮਿਲੀ ਸਾਨੂੰ, ਕਿਸੇ ਨੂੰ ਨਹੀਂ ਮਿਲੀ ਇਹ।
ਜਿਵੇਂ ਕੁੜੀਆਂ ਦਾ ਵਿਆਹ ਕਰਨਾ ਹੋਵੇ, ਹੋਰ ਧਰਮਸ਼ਾਲਾ ਵੀ ਉਹਨਾਂ ਨੇ ਵੀ ਨਹੀਂ ਬਣਾਇਆ, ਨਾ ਕੋਈ ਸੀਵਰ ਬਣਿਆ, ਨਾ ਕੋਈ ਲਾ ਸੜਕ ਵੀ ਨਹੀਂ ਬਣਾਇਆ।
ਹਾਂ, ਧਰਮਸ਼ਾਲਾ ਦਾ ਕਿਹਾ ਸੀ ਵੀ ਬਣਾਉਣਗੇ।
ਆਖਿਆ ਸੀ ਉਹਨਾਂ ਨੇ।
ਛੇ ਛੇ ਬੱਚੇ ਹੁੰਦੇ, ਚਾਰ ਪੰਜ ਮੁੰਡੇ ਹੋ ਗਏ, ਕੁੜੀਆਂ ਹੋ ਗਏ, ਸਾਰਾ ਪਰਿਵਾਰ ਉਹਦੇ ਵਿੱਚ, ਕੋਈ ਮੰਜੇ ਉੱਤੇ ਪੈ ਜਾਂਦਾ, ਵਾਧੂ ਜੋ ਥੱਲੇ ਪੈ ਜਾਂਦਾ, ਐ ਗੁਜ਼ਾਰਾ ਕਰਦੇ ਹੈਗੇ।
ਮੁਰਗੀ ਖਾਨੇ ਨਾਲੋਂ ਵੀ ਭੈੜਾ ਹਾਲ ਹੈ।
ਹਾਂਜੀ, ਮੁਰਗੀ ਖਾਨੇ ਵਾਲਿਆਂ ਨੂੰ ਤਾਂ ਜਗ੍ਹਾ ਖੁੱਲੀਆਂ ਹੁੰਦੀਆਂ, ਉਹਨਾਂ ਦੇ ਵਾਸਤੇ ਪਾਣੀ ਦਾ ਵੀ ਅਰੇਂਜਮੈਂਟ ਹੁੰਦਾ, ਖਾਣ ਪੀਣ ਦਾ ਵੀ। ਇੱਥੇ ਤਾਂ ਆਪ ਲਿਆਓ, ਕੋਈ ਵਿਚਾਰਾ ਦਿਹਾੜੀ ਕਰ ਲੈਂਦਾ, ਕੋਈ ਮੰਗ ਕੇ ਲਿਆਉਂਦਾ ਇਹ।
ਅੱਜ ਮੈਂ ਤੁਹਾਨੂੰ ਇੱਕ ਬੜੀ ਖਾਸ ਜਗ੍ਹਾ ਤੇ ਲੈ ਕੇ ਆਈ ਆ। ਤੁਸੀਂ ਪਿਛਲਾ ਨਜ਼ਾਰਾ ਦੇਖ ਸਕਦੇ ਹੋ ਕਿ ਕਿੰਨੇ ਝਾੜ ਉੱਗੇ ਹੋਏ ਨੇ। ਬੜੀ ਖਾਸ ਜਗ੍ਹਾ ਇਹ, ਬਠਿੰਡਾ ਸ਼ਹਿਰ ਦੇ ਵਿੱਚ ਆ ਮੈਂ, ਔਰ ਪਿੱਛੇ ਤੁਸੀਂ ਚਿਮਨੀਆਂ ਤੋਂ ਪਹਿਚਾਣ ਗਏ ਹੋਵੋਗੇ, ਬਠਿੰਡੇ ਦੀ ਖੂਬਸੂਰਤੀ ਨੂੰ ਵਧਾਉਂਦੀਆਂ ਨੇ, ਬਠਿੰਡੇ ਦਾ ਤਾਜ ਕਿਹਾ ਜਾਂਦਾ ਇਹਨਾਂ ਨੂੰ। ਪਰ ਜਿਸ ਜਗ੍ਹਾ ਤੇ ਮੈਂ ਖੜੀ ਆ, ਇਸ ਨੂੰ ਖੇਤਾ ਸਿੰਘ ਬਸਤੀ ਕਹਿੰਦੇ ਨੇ, ਔਰ ਇਸ ਏਰੀਆ ਦੇ ਵਿੱਚ ਜਿੱਥੇ ਕਿ ਕੰਡਿਆਲੇ ਝਾੜ ਉੱਗੇ ਹੋਏ ਨੇ, ਇੱਥੇ ਲੋਕ ਵਸਦੇ ਨੇ, ਇੱਥੇ ਧੀਆਂ ਵਸਦੀਆਂ ਨੇ, ਇੱਥੇ ਔਰਤਾਂ ਵਸਦੀਆਂ ਨੇ, ਇੱਥੇ ਬਜ਼ੁਰਗ ਵਸਦੇ ਨੇ। ਔਰ ਇਹ ਜਗ੍ਹਾ ਜਿਹੜੀ ਹੈ ਬਿਲਕੁਲ ਸ਼ਹਿਰ ਤੋਂ ਕੱਟੀ ਹੋਈ ਹੈ। ਬਠਿੰਡੇ ਨੂੰ ਸਿਟੀ ਆਫ ਲੇਕਸ ਕਿਹਾ ਜਾਂਦਾ ਹੈ। ਇੱਥੇ ਝੀਲਾਂ ਨੇ ਬੜੀਆਂ ਸੋਹਣੀਆਂ, ਤੁਸੀਂ ਆਂਦੇ ਜਾਂਦੇ ਕਦੇ ਦੇਖਿਆ ਹੋਣਾ, ਜਾਂ ਫਿਰ ਜੇਕਰ ਤੁਸੀਂ ਬਠਿੰਡਾ ਰਹਿੰਦੇ ਹੋ ਤਾਂ ਤੁਹਾਨੂੰ ਪਤਾ ਹੋਣਾ ਕਿ ਉੱਥੇ ਕਿਸ਼ਤੀਆਂ ਵੀ ਚੱਲਦੀਆਂ ਨੇ। ਬੜੀ ਖੂਬਸੂਰਤੀ ਦੇ ਨਾਲ ਜਿਹੜਾ ਹੈਗਾ ਉਸ ਨੂੰ ਸਜਾਇਆ ਹੋਇਆ ਹੈ। ਉਹਨਾਂ ਲੇਕਸ ਦੇ ਬਿਲਕੁਲ ਪਿਛਲੇ ਵਾਲੀ ਸਾਈਡ, ਪਿਛਲੇ ਪਾਸੇ ਇਹ ਲੋਕ ਵਸਦੇ ਨੇ ਜੋ ਕਿ ਸ਼ਹਿਰ ਤੋਂ ਬਿਲਕੁਲ ਕੱਟੇ ਹੋਏ ਨੇ। ਔਰ ਕੀ ਇਹਨਾਂ ਦੇ ਹਾਲਾਤ ਹੈ? ਨਾ ਇਹਨਾਂ ਕੋਲੇ ਪੀਣ ਨੂੰ ਪਾਣੀ ਹੈ, ਨਾ ਇਹਨਾਂ ਦੇ ਕੋਲੇ ਲਾਈਟ ਦਾ ਪ੍ਰਬੰਧ ਹੈ, ਨਾ ਇਹਨਾਂ ਦੇ ਕੋਲੇ ਐਜੂਕੇਸ਼ਨ ਇਹਨਾਂ ਦੇ ਬੱਚਿਆਂ ਦੇ ਕੋਲੇ। ਇੱਥੇ ਲਗਭਗ ਡੇਢ ਸੌ ਤੋਂ ਦੋ ਸੌ ਬੱਚੇ ਜਿਹੜੇ ਨੇ ਉਹ ਰਹਿੰਦੇ ਨੇ, ਪਰ ਪੜ੍ਹਾਈ ਦਾ ਕੋਈ ਪ੍ਰਬੰਧ ਨਹੀਂ ਉਹਨਾਂ ਬੱਚਿਆਂ ਦੀ। ਗੱਲਬਾਤ ਕਰਦੇ ਆ ਇੱਥੋਂ ਦੇ ਲੋਕਾਂ ਦੇ ਨਾਲ ਕਿ ਕਿਸ ਤਰ੍ਹਾਂ ਇਹ, ਕਿਉਂਕਿ ਅੱਜ ਕੱਲ੍ਹ ਕਿਹਾ ਜਾ ਰਿਹਾ ਹੈ ਕਿ ਬੜਾ ਅਪਗ੍ਰੇਡ ਹੋ ਗਿਆ ਹੈ ਜਿਹੜਾ ਸਾਡਾ ਦੇਸ਼ ਹੈ, ਡਿਜੀਟਲ ਇੰਡੀਆ ਕਹਿੰਦੇ ਨੇ ਸਾਡੇ ਦੇਸ਼ ਨੂੰ, ਪਰ ਅਸਲੀ ਡਿਜੀਟਲ ਇੰਡੀਆ ਦੀ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਅਸੀਂ ਕੈਮਰੇ ਦੇ ਰਾਹੀਂ ਦਿਖਾ ਰਹੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਰਾਜਕੁਮਾਰੀ।
ਰਾਜਕੁਮਾਰੀ।
ਹਾਂਜੀ, ਬਹੁਤ ਸਾਲ ਹੋ ਗਏ ਸਾਨੂੰ, ਜ਼ਿਆਦਾ ਤੇ ਪੰਦਰਾਂ ਸਾਲ ਹੋ ਗਏ।
ਇੱਥੇ ਕਿੰਨੇ ਸਮੇਂ ਤੋਂ ਰਹਿ ਰਹੇ ਹੋ ਤੁਸੀਂ? ਪੰਦਰਾਂ ਸਾਲ ਹੋ ਗਏ।
ਹਾਂਜੀ।
ਅੱਛਾ, ਇਸ ਇਲਾਕੇ 'ਚ ਕਿਵੇਂ ਆ ਗਏ ਤੁਸੀਂ? ਇੱਥੇ ਤਾਂ ਕੋਈ ਵਸੋਂ ਦਾ ਜਿਵੇਂ
ਸਰਕਾਰ ਨੇ ਇੱਥੇ ਗੇਰ ਦਿੱਤਾ ਤਾਂ ਆ ਗਏ ਅਸੀਂ।
ਇੱਥੋਂ ਇੱਥੇ ਤਾਂ ਕੋਈ ਵਸੋਂ ਦਾ ਪ੍ਰਬੰਧ ਮੈਨੂੰ ਲੱਗ ਨਹੀਂ ਰਿਹਾ ਵੀ, ਨਾ ਕੋਈ ਕਾਲੋਨੀ, ਕੁਝ ਵੀ ਨਹੀਂ ਹੈ ਇੱਥੇ ਤਾਂ। ਅਸੀਂ ਆਸ-ਪਾਸ ਫੈਕਟਰੀਆਂ ਦੇਖ ਰਹੇ ਹਾਂ ਔਰ ਵੱਡੇ ਵੱਡੇ ਕੰਡਿਆਲੇ ਅਸੀਂ ਝਾੜ ਦੇਖ ਰਹੇ ਹਾਂ, ਇੱਥੇ ਤਾਂ ਕੋਈ ਔਰ ਰਾਖ ਦੇਖ ਰਹੇ ਹਾਂ।
ਫਿਰ ਐਸਾ
ਆਹ ਥੱਲੇ ਮਿੱਟੀ ਨਹੀਂ, ਰਾਖ ਹੈ ਮੇਰੇ ਖਿਆਲ ਨਾਲ।
ਕੀ ਕਰੀਏ, ਮਜਬੂਰੀ ਦਾ ਹੋਰ ਕੋਈ
ਤੇ ਮੈਂ
ਇਹ ਤਾਂ ਜੀ ਹੁਣ ਹਟੀ
ਫਾਇਦਾ ਚੱਕਦਾ ਹੈਗਾ।
ਅਸੀਂ ਪੜ੍ਹੇ ਲਿਖੇ ਤੇ
ਹੈਗੀ, ਰਾਖ ਹੈ ਨਾ ਜਿਹੜੀ, ਅਸੀਂ ਲੰਘਣ ਟੱਪਣ ਵਾਲੇ ਥੱਲੇ ਦਬ ਗਿਆ, ਇਹ ਰਸਤਾ ਬਣਿਆ।
ਪਹਿਲਾਂ ਇੰਨੇ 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 ਪਹਿਲੇ ਪਹਿਲੇ ਆਏ ਸੀ, ਇੰਨੇ ਇੰਨੇ ਰੱਖੀ ਸੀ।
ਤੇ ਜਦੋਂ ਸੋ ਜਾਂਦੇ ਨਾ ਤਾਂ ਸਵੇਰ ਦੇ ਟਾਈਮ ਗਰਮੀਆਂ ਦੇ ਵਿੱਚ ਮੂੰਹ ਕਾਲੇ ਹੋ ਜਾਂਦੇ, ਜਿਵੇਂ ਰੰਗ ਕੀਤਾ ਹੁੰਦਾ, ਐਸੀ ਹਾਲਾਤ ਸੀਗੀ। ਤੇ ਰਹਿ ਰਹੇ ਸੀ ਸ਼ਹਿਰ 'ਚ, ਉੱਥੇ ਆਪਣੇ ਜਿਹੜਾ ਹੁਣ ਐਪਰੋਮੈਟ ਟਰਸਟ ਦਫ਼ਤਰ ਹੈ, ਇਹ ਬੈਕ ਸਾਈਡ ਤੇ ਤਾਂ ਆਹ ਲੋਕ ਰਹਿੰਦੇ ਸੀ, ਇਹ ਬਾਵਰੀ ਸਮਾਜ ਤੋਂ ਆ। ਅਸੀਂ ਜਿਹੜੇ ਸਾਂਸੀ ਸਮਾਜ ਤੋਂ ਆ, ਉਹ ਉਹਦੇ ਸਾਹਮਣੇ ਰਹਿੰਦੇ ਸੀ ਕ੍ਰਿਸ਼ਨਾ ਮੰਦਿਰ ਦੇ ਨਾਲ।
ਸਾਨੂੰ ਤਾਂ ਸਰਕਾਰ ਨੇ ਥਾਂ ਦਿੱਤੀ ਸੀ।
ਉਹ ਜਗ੍ਹਾ ਉਹਨਾਂ ਨੇ ਕਬਜ਼ਾ ਕਰ ਲਿਆ,
ਅਸੀਂ ਅਨਪੜ੍ਹ ਹੈਗੇ, ਸਾਨੂੰ ਕੀ ਪਤਾ ਕਿਹੜੀ ਥਾਂ ਕਿੱਥੇ ਦਿੰਦੇ ਆ ਸਾਨੂੰ।
ਆਹੋ, ਤੋ ਦਿਖਾਲਦੇ ਹੋ ਪਤਾ ਲੱਗੀ ਤੋ ਦਿਖਾਲਦੇ ਹੋ।
ਅਸੀਂ ਇੱਥੇ ਬਿਠਾਏ, ਅਸੀਂ ਇੱਥੇ ਬਹਿ ਗਏ। ਅਸੀਂ ਤਾਂ ਸਰਕਾਰ ਨੇ ਦਿੱਤੀ ਹੈਗੀ ਤੇ ਅਸੀਂ ਇੱਥੇ ਆ ਕੇ ਬਹਿ ਗਏ।
ਕਿਹਨੇ ਸਾਥ ਕਿਹਨੇ ਦਿੱਤੀ ਹੈ ਥਾਂ ਤੁਹਾਨੂੰ ਇਹ? ਹੂੰ
ਸਾ ਕਿਹੜਾ ਪੜ੍ਹੇ ਲਿਖੇ ਤੇ ਸ਼ਹਿਰ 'ਚ ਜਗ੍ਹਾ ਦਿੱਤੀ, ਕਿੱਥੇ ਜੰਗਲ 'ਚ ਦਿੱਤੀ ਹੈ ਸਾਨੂੰ।
ਹੂੰ
ਸਾਨੂੰ ਤਾਂ ਇਹ ਤਾਂ ਪਤਾ ਨਹੀਂ ਹੈ ਕਿ ਰਾਖੀ ਹੈ ਕਿ ਕੁਛ ਹੈ ਇੱਥੇ। हम तो रात को घेरे थे हमको, रात को।
ਅੱਛਾ, ਰਾਤ ਨੂੰ ਇੱਥੇ ਛੱਡ ਗਏ ਸੀ?
हाँ जी, हाँ जी, ਰਾਤ ਨੂੰ ਟਰੇਲੀ ਭਰ ਭਰ ਕੇ ਇੱਥੇ ਬਹਿ ਗਏ।
ਟਰਾਲੀਆਂ ਭਰ ਭਰ ਕੇ ਇੱਥੇ ਸਿੱਟ ਕੇ ਗਏ ਨੇ। ਇਹ ਸੁਣ, ਅਸੀਂ ਉੱਥੇ ਉਹਨਾਂ ਨੂੰ ਕਿਹਾ ਵੀ ਸਾਨੂੰ, ਅਸੀਂ ਵੀ ਇਨਸਾਨ ਆ, ਕੋਈ ਜਗ੍ਹਾ ਢੰਗ ਦੀ ਦਿਓ, ਲੇਕਿਨ ਉਹਨਾਂ ਨੇ ਉਹ ਜਗ੍ਹਾ ਜਿਹੜੇ ਉੱਥੇ ਸ਼ੋਰੂਮ ਬਣਾਉਣੇ ਸੀ, ਚੰਗੀਆਂ ਆਪਦੀਆਂ ਫੈਕਟਰੀਆਂ ਦੁਕਾਨਾਂ ਬਣਾਉਣੀਆਂ ਸੀ, ਸਾਨੂੰ ਚੱਕ ਕੇ ਉੱਧਰ ਵੀ ਰਾਖੀ ਸੀ, ਇੱਧਰ ਵੀ ਰਾਖੀ ਰਾਖੀ ਵੀ ਸਿੱਟ ਗਏ।
ਹਾਂ। ਹੂੰ
ਤੇ ਬਸ ਹੁਣ ਇੰਨਾ ਹੈ ਵੀ ਆਹ ਜਦੋਂ ਹੁਣ ਆਈ ਸੀ ਮਨਪ੍ਰੀਤ ਤੇ ਆਪਣੇ ਸਰਕਾਰ ਕਾਂਗਰਸ ਦੀ, ਉਹਨਾਂ ਨੇ ਮਾੜੀਆਂ ਮੋਟੀਆਂ ਇੱਟਾਂ ਉੱਟਾਂ ਲਾ ਕੇ ਤੇ ਇਹ ਇੰਨਾ ਸਾਡਾ ਥੋੜ੍ਹਾ ਸੁਧਾਰ, ਇੰਨਾ ਸੁਧਾਰ ਹੋ ਗਿਆ।
ਹੂੰ
ਬਾਕੀ ਉਸ ਤੋਂ ਪਹਿਲਾਂ ਟੋਵੇ ਪਾਣੀ ਬਰਸ ਬਰਸਾਤ ਆਉਂਦੀ ਤਾਂ ਅਰਨੇ ਅਰਨੇ ਗੋਡਿਆਂ ਤੱਕ ਪਾਣੀ ਆ ਜਾਂਦਾ, ਪਾਣੀ 'ਚ ਤੁਰੇ ਫਿਰਦੇ ਬੱਚੇ ਬਿਮਾਰ ਵੀ ਬਹੁਤ ਹੁੰਦੇ।
ਹੂੰ
ਸਕੂਲ ਦਾ ਤਾਂ ਕੋਈ ਅਰੇਂਜਮੈਂਟ ਹੀ ਨਹੀਂ। ਅਸੀਂ ਬਹੁਤ ਕਿਹਾ ਵੀ ਇੱਥੇ ਕੋਈ ਇੱਕ ਸਕੂਲ ਬਣ ਜੇ ਤਾਂ ਘੱਟੋ ਘੱਟ ਹਜ਼ਾਰ ਬਾਰਾਂ ਪੰਦਰਾਂ ਸੌ ਦੇ ਕਰੀਬ ਸਾਡੇ ਬੱਚੇ ਹੈ, ਲੇਕਿਨ ਸਕੂਲ ਦਾ ਕੋਈ ਅਰੇਂਜਮੈਂਟ ਨਾ ਹੀ ਕੋਈ ਸੁਣਦਾ।
ਅੱਛਾ।
ਵੋਟਾਂ ਦੇ ਟਾਈਮ ਆਉਂਦੇ ਆ, ਇੱਕ ਪਿਕਅਪ ਲਿਆਉਂਦੇ ਡਾਲਾ, ਉਹਦੇ ਵਿੱਚ ਕੁਰਸੀਆਂ ਮੇਜ਼ ਤੱਕ ਲਿਆਉਂਦੇ, ਆਪਦੇ ਬੰਦੇ ਲਿਆਉਂਦੇ, ਉੱਥੇ ਬੈਠ ਕੇ ਗੱਲਾਂ ਬਾਤਾਂ ਕਰਕੇ ਤੁਹਾਡਾ ਇਹ ਕਰਾਂਗੇ, ਤੁਹਾਨੂੰ ਸਾਰੀਆਂ ਸਹੂਲਤਾਂ ਦੇਵਾਂਗੇ।
ਹੂੰ
ਵੋਟਾਂ ਪੈਣ ਦੇ ਬਾਅਦ ਕੋਈ ਨਹੀਂ ਆ ਰਿਹਾ ਜੀ।
ਹੂੰ ਹੂੰ ਅੱਛਾ, ਜਿਹੜੇ ਇੱਥੇ ਇਹ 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 ਘਰ ਤਾਂ ਜਿਸ ਤਰ੍ਹਾਂ ਹਨਾ ਝੁੱਗੀਆਂ ਪਾਈਆਂ ਹੋਈਆਂ ਨੇ, ਇਸ ਜਗ੍ਹਾ ਦੇ ਵਿੱਚ ਭਾਰਤ ਮੰਤਰੀ ਆਵਾਸ ਯੋਜਨਾ ਤਹਿਤ ਵੀ ਘਰ ਮਿਲਿਆ ਹੈ ਨਾ ਤੁਹਾਨੂੰ?
ਹਾਂਜੀ,
ਹਾਂ।
ਉਹਦੇ ਤੇ ਜਿਹੜੇ ਜੀ ਪ੍ਰਧਾਨ ਮੰਤਰੀ ਸਮਝ ਲਓ ਕਿਵੇਂ ਸਮਝ ਲਓ ਜਿਹੜੇ ਉੱਥੇ ਰਹਿ ਰਹੇ ਸੀ ਅਸੀਂ, ਉਹਦੇ ਬਦਲੇ ਦੇ ਵਿੱਚ ਇਹ ਜਗ੍ਹਾ ਦਿੱਤੀ ਗਈ। ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਕੋਈ ਸਕੀਮ ਲਾਗੂ ਨਹੀਂ ਹੋਈ। ਸਾਨੂੰ ਇੱਕ ਮਕਾਨ ਵੀ ਕਿਸੇ ਘੱਟੋ ਘੱਟ ਹਜ਼ਾਰ ਬਾਰਾਂ ਸੌ ਘਰ ਹੈ, ਕਿਸੇ ਨੂੰ ਕੁਝ ਨਹੀਂ ਮਿਲਿਆ।
ਪਰ ਆਹ ਪੱਥਰ ਤਾਂ ਲੱਗੇ ਹੋਏ ਆ ਵੀ ਪ੍ਰਧਾਨ ਮੰਤਰੀ ਆਵਾਸ ਯੋਜਨਾ।
ਉਹ ਜੀ ਸੁਣੋ
ਇੱਧਰ ਮਿਲ ਗਿਆ ਸੀ, ਉਧਰ
ਹੂੰ
ਸੁਣੋ, ਤੁਹਾਨੂੰ ਨਹੀਂ ਪਤਾ, ਇੱਕ ਮਿੰਟ ਸੁਣ।
ਨਹੀਂ ਮਿਲਿਆ, ਇੱਧਰ ਮਿਲ ਗਿਆ ਸੀ ਸਾਨੂੰ।
ਉਹ ਜੀ ਜਿਹੜੇ ਪ੍ਰਧਾਨ ਮੰਤਰੀ ਯੋਜਨਾ ਦੀ ਜਿਹੜੀ ਸਕੀਮ ਪੈਸਿਆਂ ਵਾਲੀ ਹੈ, ਉਹ ਸਾਨੂੰ ਕਈ ਘਰਾਂ ਨੂੰ ਮਿਲੀ ਹੈ, ਜਗ੍ਹਾ ਜਿਹੜੀ ਉੱਥੇ ਦੇ ਬਦਲੇ 'ਚ ਸਾਨੂੰ ਦਿੱਤੀ ਗਈ।
ਹੂੰ ਹੂੰ ਹੂੰ।
ਬਾਕੀ ਹੁਣ ਜਦੋਂ ਆਮ ਦੀ ਸਰਕਾਰ ਹੈ, ਉੱਥੇ ਉਧਰਲੇ ਪਾਸੇ ਆਪਣੇ ਜਨਤਾ ਨਗਰ 'ਚ ਉੱਥੇ ਦਸ ਵੀਹ ਘਰਾਂ ਨੂੰ ਉਹਨਾਂ ਨੇ ਮਕਾਨ ਦਿੱਤੇ। ਬਾਕੀ ਇੱਥੇ ਕਿਸੇ ਨੂੰ ਕੋਈ ਜਗ੍ਹਾ ਨਹੀਂ, ਉੱਥੇ ਦੇ ਬਦਲੇ 'ਚ ਸਾਨੂੰ ਦਿੱਤੀ।
मैडम जी इधर भी सुन लो, इधर इधर।
ਬਸ ਸਾਡੀ ਵੀ ਕੋਈ ਸੁਣਾਈ ਕਰ ਲਓ।
ਜੀ ਜੀ, ਹਾਂਜੀ ਹਾਂਜੀ ਅੰਕਲ
अच्छा
ਹਾਂ, ਸਾਡੇ ਗਰੀਬਾਂ ਦੀ ਪੱਚੀ ਵੀਹ ਪੱਚੀ ਘਰ ਉਹ ਸਾਡੇ ਰਹਿੰਦੇ ਆ, ਸਮਝੇ ਕੋਈ ਸੁਣਾਈ ਨਹੀਂ ਕੀਤੀ ਹੈ, ਨਾ ਘਰ ਬਣੇ, ਨਾ ਕੋਈ ਇੱਟ ਹੈ, ਨਾ ਕੋਈ ਗ੍ਰਾਂਟ ਮਿਲਿਆ, ਸਾਨੂੰ ਕੋਈ ਕਿਸੇ ਨਹੀਂ ਮਿਲਿਆ ਹੈਗਾ, ਸਮਝਿਆ।
ਜੀ। ਹੂੰ
ਬਾਕੀ ਸਰੂਪ ਸਿੰਘ ਸਿੰਗਲਾ ਨੇ ਉਹ ਥਾਂ ਮਾੜੀ ਸਾਨੂੰ ਦਿੱਤੀ ਸੀ, ਉਹ ਵੀ ਰਾਤ ਨੂੰ ਆ ਕੇ ਆ ਗਏ ਇੱਥੇ ਪਏ ਤੇ ਸਵੇਰੇ ਸਾਨੂੰ ਪਤਾ ਲੱਗਿਆ ਕਿ ਇਹ ਜੀ ਸ- ਮੁੱਲ ਲੈ ਕੇ ਸਰੂਪ ਸਿੰਗਲਾ ਨੇ ਲਿਖ ਕੇ ਦਿੱਤੀ ਸੀਗੀ ਸਾਨੂੰ।
नहीं मारू ना कहीं देना दे दे
ਉਹਦੇ ਬਾਅਦ ਕੋਈ ਸੁਣਾਈ ਨਹੀਂ ਕਿਸੇ ਨੂੰ, ਮਾੜੀ ਮੋਟੀ ਦਿੱਤੇ ਦੋ ਗ੍ਰਾਂਟ, ਕਿਸੇ ਨੂੰ ਨਾ ਮਿਲੇ, ਕਿਸੇ ਨੂੰ ਮਿਲੇ, ਕਿਸੇ ਨੂੰ ਨਾ ਮਿਲੇ,
ਗ੍ਰਾਂਟ ਮਿਲੇ ਕਿਸੇ ਨੂੰ ਨਹੀਂ, ਕਿਸੇ ਨੂੰ ਮਿਲੇ, ਕਿਸੇ ਨੂੰ ਨਹੀਂ ਮਿਲੇ ਮਕਾਨ।
ਅੱਧੇ ਰਹਿ ਗਏ।
ਅੱਧੇ ਰਹਿ ਗਏ, ਵੀਹ ਪੱਚੀ
ਅੱਧੇ ਰਹਿ ਗਏ, ਅੱਧੇ
ਵੀਹ ਪੱਚੀ ਘਰ ਰਹਿ ਗਿਆ ਹੈਗਾ ਬਸ।
ਘਰ ਰਹਿ ਗਏ, ਰਹਿ ਗਿਆ। ਔਰ ਸਕੂਲ ਨਹੀਂ ਹੈ, ਕੋਈ ਸੜਕ ਨਹੀਂ ਹੈ, ਜੰਗਲੀ ਜੰਗਲ ਹੈ।
ਨਾ ਸਕੂਲ ਹੈਗਾ, ਨਾ ਰਸਤਾ ਹੈਗਾ, ਨਾ ਕੋਈ ਪਾਣੀ, ਪਾਣੀ ਵੀ ਨਹੀਂ ਹੈਗਾ ਇੱਥੇ, ਜੰਗਲੀ ਜੰਗਲ ਹੈਗਾ।
ਅੱਛਾ, ਜਿਹੜੀ ਇਹ ਰਾਖ ਹੈ, ਰਾਖ ਦੇ ਟਿੱਬੇ ਬਣੇ ਹੋਏ ਆ ਇੱਥੇ ਔਰ ਆਲੇ ਦੁਆਲੇ ਅਸੀਂ ਦੇਖ ਰਹੇ ਹਾਂ ਕਿ ਫੈਕਟਰੀਆਂ ਨੇ, ਜਿਹੜੀ ਇਹ ਰਾਖ ਦੇ ਕਾਰਨ ਤੁਹਾਨੂੰ ਕੋਈ ਸਮੱਸਿਆ ਆਉਂਦੀ ਹੈ?
ਆਉਂਦੀ ਹੈਗੀ ਹੈ,
ਆਉਂਦੀ ਹੈ,
ਅੱਖਾਂ ਹੋ ਗਈ, ਸਾਰਾ ਦੁਖਣ ਲੱਗਿਆ।
ਇਹ ਗਰਮੀ ਹੋ ਜਾਂਦੀ ਹੈ ਜਦ
ਕੈਮੀਕਲ ਹੈ, ਕਿਸੇ ਨੂੰ ਖੰਘ ਹੁੰਦੀ, ਕਿਸੇ ਦੀ ਅੱਖਾਂ ਦੇ ਬਣਾਈਆਂ ਉਹਨਾਂ ਬੁੜੀਆਂ ਦੀ ਅੱਖਾਂ 'ਚ ਖਰਾਬ ਹੋ ਗਈਆਂ ਨੇ।
ਉਹ ਤੇਰੀ ਛੋਰੀ ਵੀ
ਅੱਖਾਂ ਬਣਾਈਆਂ ਹੋਈਆਂ
ਅੱਖਾਂ ਇਹਨਾਂ ਨੇ ਵੀ ਆਪਰੇਸ਼ਨ
ਦੀਏ ਬੁਲਾਵੀਏ
ਮੇਰੀ ਵੀ
ਕਰਾਇਆ
ਬੁਲਾਵੀਏ
ਅੱਖਾਂ ਬਣਾਈਆਂ,
ਕਿਸੇ ਨੂੰ
ਕਰਾਇਆ ਹੈਗਾ।
ਗਲਾ ਹੁਣ ਗਲਾ ਖਰਾਬ ਹੋਇਆ
ਸੁਣਨਾ ਘੱਟ ਹੋ ਜਾਂਦਾ, ਕਿਸੇ ਨੂੰ ਦਿਖਣਾ
ਤੂੰ ਛੋਰੀ
ਪਿਆ ਹੈਗਾ,
ਘੱਟ ਹੋ ਜਾਂਦਾ।
ਬੁਲਾਵੀਏ, ਮਸ਼ੀਨ ਲੱਗੀ
ਐਡੀ ਕੁ ਕੁੜੀ ਹੈਗੀ, ਉਹਦੇ ਕ- ਸੁਣਨਾ ਘੱਟ ਹੋ ਗਿਆ।
ਇਹ ਜੀ ਆ ਵੇ ਲਿਆ ਕਾਈ
ਤੇਰੀ ਛੋਰੀ ਕਹੀ ਜੀ, ਐਡੀ ਕੁ ਕੁੜੀ ਹੈਗੀ ਹੈ ਕਈ।
ਸਾਰਿਆਂ ਦੀ ਅੱਖਾਂ ਖਰਾਬ ਹੋ ਗਈਆਂ, ਸਾਡੇ ਵੀ ਦੋਨੇ ਅੱਖਾਂ ਦੇ ਲੈਸ ਲੱਗੇ ਹੈਗੇ, ਨਜ਼ਰ ਬਿਲਕੁਲ ਖਤਮ ਹੋ ਗਈ।
ਉਹ ਕੁੜੀ ਦਾ ਸੁਣਾਈ ਬੰਦ ਹੋ ਗਿਆ।
ਰਾਖ ਤੋਂ ਅੰਧੇਰੀ ਚਲਦੀ ਤੇ
ਉਹ ਕੁੜੀ ਵੀ ਹੈਗੀ ਇੱਥੇ ਕਾਈ ਰੀ
ਕੁੜੀ ਆਂਦੀ ਹੈ ਛੋਟੀ ਜਿਹੀ,
ਆਵੇ ਆ ਕੁੜੀਆਂ ਨੂੰ ਆ ਅੱਡੇ ਨਾ
ਦੇਖ ਮਸ਼ੀਨ ਲੱਗੀ ਹੈਗੀ,
ਅੱਛਾ, ਕੰਨਾਂ 'ਚ
ਇਹ ਕੰਨਾਂ ਦੇ ਰਾਖ ਪੈ ਪੈ ਕੇ
ਇਹ
ਕਾਲੀ ਰਾਖੀ ਪੈ ਪੈ ਕੇ
ਇਹ ਜਿਹਾ ਹਾਲ ਹੋਇਆ ਪਿਆ।
ਇਹ ਕੀ ਕਾਰਨ ਹੈ? ਡਾਕਟਰ ਨੇ ਦੱਸਿਆ ਵੀ ਕਿਉਂ ਖਰਾਬ ਹੋ ਗਿਆ?
ਆਹੋ,
ਆਹੋ, ਤੇ ਕਾਲੀ ਰਾਖੀ
ਰਾਖ
ਕੈਮੀਕਲ ਦੀ।
ਕਹਿੰਦੇ ਕੈਮੀਕਲ ਪੈ ਪੈ ਕੇ ਤੇ
ਪੈ ਪੈ ਕੇ ਤੇ ਫਿਰ ਕੈਮੀਕਲ ਦੇ ਪ- ਪੈ ਪੈ
ਇਹ
ਖਰਾਬ ਹੋ ਗਿਆ।
ਕੇ ਤੇ ਫਿਰ ਐਵੇਂ ਹੋ ਗਿਆ।
ਕੈਮੀਕਲ ਨਾਲ ਕੁਛ ਗੰਦਾ ਗੰਦੇ ਦਾ ਮੂੰਹ ਧੋ ਲੈਂਦੇ ਆ, ਕੀ ਕਰੀਏ?
ਗੰਦਾ ਪਾਣੀ ਪੀ ਲੈਂਦੇ ਨੇ, ਗੰਦੇ ਮੰਦੇ ਹੱਥ ਮਾਰ ਲੈਂਦੇ ਨੇ, ਉਹਦੇ ਨਾਲ ਕੰਨ
ਰਾਖੀ ਉੱਡ ਉੱਡ ਕੇ
ਪਾਣੀ ਪਾਣੀ ਕਿੱਥੋਂ
ਦੇ ਅੰਦਰ।
ਬੱਚੇ ਜਵਾ ਕੇ ਖੇਲਦੇ,
ਪੀਂਦੇ ਹੋ?
ਉਹੀ ਜਿਹੜਾ ਡਿੱਬੇ ਵਾਲਾ ਜਿਹੜਾ ਦਿਖਾਇਆ ਸੀ ਟੈਂਕਰ
ਟੈਂਕਰ ਆਂਦਾ।
ਟੈਂਕਰ
ਬੋਤਲਾਂ 'ਚ
ਵਾਲਾ।
ਆਂਦਾ ਹੈਗਾ।
ਕੈਨੀਆਂ 'ਚ ਬਾਹਰੋਂ ਲੈ ਕੇ ਆਉਂਦੇ ਪਾਣੀ, ਉਹੀ ਪਾਈ ਪਾਣੀ ਪੀਂਦੇ ਆ।
ਮੈਂ ਇਹੀ ਆਉਂਦਾ ਹੈਗਾ ਪਾਣੀ,
ਇੱਥੇ ਪਾਣੀ ਪਾਣੀ ਦਾ ਕੋਈ ਪ੍ਰਬੰਧ ਨਹੀਂ,
ਕੋਈ ਪ੍ਰਬੰਧ
ਇੱਥੇ
ਪਾਈਪਲਾਈਨ
ਨਹੀਂ ਹੈ।
ਪ੍ਰਬੰਧ
ਕੋਈ ਨਹੀਂ ਹੈ।
ਨਹੀਂ ਜੀ, ਤੁਹਾਨੂੰ ਉਹ ਜਿਹੜਾ ਡਰਮ ਵਾਲਾ ਹੈਗਾ ਤੇ ਉਸੇ 'ਚ ਤੇ ਉਹ ਗੰਦਾ
ਨਹੀਂ ਹੈਗਾ ਕੋਈ ਸਾਡੇ ਕੋਲ।
ਪੀਣ ਵਾਲਾ ਪਾਣੀ ਕੋਈ ਵੀ ਨਹੀਂ ਹੈ, ਜਿਵੇਂ ਕੋਈ ਟੂਟੀ ਲੱਗੀ ਹੋਵੇ ਪੀਣ ਵਾਲੇ ਪਾਣੀ।
ਪਾਣੀ ਛਿੱਟ ਕੇ ਆਉਂਦੇ ਤੇ ਉਹੀ ਭਰ ਕੇ ਤੇ ਲਿਆ ਦਿੰਦੇ, ਉਹ ਗੰਦਾ ਪਾਣੀ ਹੈ। ਕਈ ਮਜਬੂਰੀ ਦੇ ਪੀ ਲੈਂਦੇ, ਕਈ ਆਪਦੇ ਸਾਈਕਲ ਤੇ ਮੋਟਰਸਾਈਕਲ ਤੇ ਬਾਹਰੋਂ ਲੈ ਕੇ ਆਉਂਦੇ ਨੇ ਪਾਣੀ ਪਾਣੀ ਹਾਂਜੀ।
ਔਰ ਜਿਨ੍ਹਾਂ ਦੇ ਕੋਲ ਸਾਧਨ ਨਹੀਂ ਹੈ ਉਹ ਤਾਂ ਇੱਥੇ ਹੀ ਪੀਂਦੇ ਹੈਗੇ ਨੇ ਪਾਣੀ, ਕੀ ਕਰੀਏ?
ਇੱਥੇ ਹੀ ਪੀਂਦੇ ਹੈਗੇ, ਅੱਠ ਅੱਠ ਦਸ ਦਸ ਦਿਨ ਦਾ ਪਾਣੀ ਪਿਆ ਰਹਿੰਦਾ ਗਾ, ਉਹੀ ਅਸੀਂ ਪੀਂਦੇ ਹਾਂ। ਅੱਠ ਅੱਠ ਦਸ ਦਸ ਦਿਨ ਹੋ ਜਾਂਦੇ ਹੈਗੇ, ਪਾਣੀ ਦੇ ਕੀੜੇ ਪੈ ਜਾਂਦੇ ਹੈ, ਫਿਰ ਵੀ ਇਹੋ ਜਿਹਾ ਪਾਣਾ ਸਾਨੂੰ ਪਾਣੀ ਪੀਣਾ ਪੈਂਦਾ ਹੈਗਾ।
ਅੰਕਲ ਅੰਕਲ ਕਦੇ ਸੋਚਦੇ ਨਹੀਂ ਤੁਸੀਂ ਵੀ ਅਸੀਂ ਇਸ ਦੇਸ਼ ਦੇ ਨਾਗਰਿਕਾਂ, ਇੱਥੋਂ ਦੇ ਰਹਿਣ ਵਾਲੇ ਹਾਂ, ਵਾਸੀ ਹਾਂ, ਵੀ ਸਾਡੇ ਨਾਲ ਅਜਿਹਾ ਵਿਵਹਾਰ ਕਿਉਂ ਹੋ ਰਿਹਾ ਹੈ?
ਇਹ ਅੱਜ ਕਿ ਅਸੀਂ ਕਈ ਵਾਰੀ ਗਏ, ਕਈ ਵਾਰੀ ਗਏ, ਗਰੀਬ ਦੀ ਸੁਣਾਈ ਨਹੀਂ ਕਰਦੇ ਗੇ, ਜਦੋਂ ਵੀ ਅਸੀਂ ਜਾਂਦੇ ਹਾਂ ਉਦੋਂ ਹੀ ਕਹਿੰਦੇ ਬਣਾ ਕਰ ਦਿਆਂਗੇ ਕਰ ਦਿਆਂਗੇ ਕਹਿ ਕੇ ਤੇ ਸਾਡੇ ਵੋਟਾਂ ਵੀ ਲੈ ਲੈਂਦੇ ਹੈਗੇ, ਹੌਸਲਾ ਮਾੜਾ ਮੋਟਾ ਦੇ ਕੇ
ਸੋਚਦੇ ਆ, ਫਿਰ ਸਰਕਾਰ ਦੇ ਅੱਗੇ ਕਹਿੰਦੇ।
ਮਾੜੇ ਮੋਟੇ ਵੋਟਾਂ ਦੇ ਵਿੱਚ ਹੌਸਲਾ ਦੇ ਦਿੰਦੇ, ਤੁਹਾਨੂੰ ਸਭ ਕੁਝ ਮਿਲੇਗਾ, ਵੋਟ ਦਿਓ।
ਵੀ ਹਟ ਜਾਂਦੇ ਹੈਗੇ, ਮਗਰ ਹੁੰਦੇ ਨਹੀਂ।
ਜਦ ਵੋਟ ਦੇ ਦਿੰਦੇ, ਉਸ ਤੋਂ ਬਾਅਦ ਇੱਕ ਦੋ ਵਾਰ ਆਂਦੇ, ਫਿਰ ਆਂਦੇ ਹੀ ਨਹੀਂ।
ਆ ਇੱਧਰ ਮੰਦਰ ਬਣਾਇਆ, ਉਹਦੀ ਥਾਂ ਵੀ ਨਹੀਂ ਦਿੱਤੀ ਹੈ।
ਫਿਰ ਸਾਲ ਦੋ ਸਾਲ ਬਾਅਦ ਸੁਣਵਾਈ ਹੁੰਦੀ ਹੈ, ਫਿਰ ਵੀ ਕੁਝ ਨਹੀਂ ਦਿੰਦੇ। ਵੋਟ ਲੈਣ ਵਾਸਤੇ ਤਾਂ ਅੱਗੇ ਆ ਜਾਂਦੇ।
ਕਦੇ ਹੁਣ ਜਿੱਦਾਂ ਵੱਡੀਆਂ ਚੋਣਾਂ ਹੋਣੀਆਂ ਨੇ, ਐਮਪੀ ਚੋਣਾਂ ਹੋਣੀਆਂ ਨੇ ਹੁਣ, ਤਾਂ ਐਮਪੀ ਕਦੇ ਸਾਹਿਬਾ ਆਏ ਤੁਹਾਡੇ ਕੋਲੇ?
ਨਹੀਂ ਆਏ, ਨਹੀਂ ਆਏ।
ਨਹੀਂ ਆਉਂਦੇ ਵੱਡੇ ਕੋਈ,
ਇੱਥੋਂ ਦੀ ਇੱਥੋਂ ਦੀ ਐਮਪੀ ਪਤਾ ਤੁਹਾਨੂੰ ਕੌਣ ਹੈ?
ਹਾਂਜੀ, ਹਰਸਿਮਰਤ ਕੌਰ ਹੈ ਜੀ,
ਕੋਈ ਨਹੀਂ ਪਤਾ ਸਾਨੂੰ, ਪਤਾ ਨਹੀਂ।
ਹੂੰ
ਅਸੀਂ ਜਾਣਦੇ ਹਾਂ, ਹਰਸਿਮਰਤ ਕੌਰ ਹੈ।
ਹੂੰ
ਤੁਹਾਨੂੰ ਦੱਸਿਆ ਨਾ, ਉੱਥੇ ਡਾਕਟਰ ਕਰਮਜੀਤ ਜਿਹੜੇ ਚੌੜੀਆਂ ਦੁਕਾਨਾਂ ਵਾ, ਚੌਕ ਜਿਹਾ ਬਣਿਆ, ਉੱਥੇ ਉਹ ਆਉਂਦੇ, ਆਪਦਾ ਪ੍ਰੋਗਰਾਮ ਕਰ ਲੈਂਦੇ ਨੇ, ਅੱਗੇ ਕੋਈ ਨਹੀਂ ਆਇਆ।
ਅੱਜ ਤੋਂ ਨਹੀਂ ਆਉਂਦੇ ਸਾਡੇ ਕੋਲੇ, ਆਉਂਦੇ ਨਹੀਂ।
ਉਹ ਉਹਦੇ ਪਹਿਲੇ ਰਾਜਾ ਵੀ ਲੜਿਆ, ਉਹ ਵੀ ਲੜੇ ਨੇ, ਮਨਪ੍ਰੀਤ ਵੀ ਲੜਿਆ, ਹੋਰ ਵੀ ਬਹੁਤ ਲੜੇ, ਪਰ ਇੰਨਾ ਵੀ ਇੱਥੇ ਜਦੋਂ ਦੇ ਆਏ ਸਾਡੇ ਸੜਕਾਂ ਦਾ ਪਾਣੀ ਦੇ ਰੈਜੀਮੈਂਟ ਮਨਪ੍ਰੀਤ ਦੇ ਰਾਹੇ ਤਾਂ ਸਾਡੇ ਪਾਣੀ ਦਾ ਰੈਜੀਮੈਂਟ ਹੋਇਆ। ਉਹਦੇ ਪਹਿਲੇ ਕਿਸੇ ਨੇ ਕੋਈ ਸਾਡੀ ਜਾਤ ਹੀ ਨਹੀਂ ਪੁੱਛੀ।
ਅੰਕਲ, ਤੁਸੀਂ ਨਾਲ ਆਓ ਤੇ ਸਾਨੂੰ ਦਿਖਾਓ ਵੀ ਜਿਹੜੇ ਬਾਹਰ ਪੱਥਰ ਲੱਗੇ ਹੋਏ ਨੇ ਘਰਾਂ ਦੇ ਬਾਹਰ, ਇੱਥੇ ਇਹਨਾਂ ਕਮਰਿਆਂ ਦੇ ਬਾਹਰ, ਘਰ ਨਹੀਂ ਕਮਰੇ ਆ ਜਿਹੜੇ ਇਹ ਚੌਵੀ ਗਜ ਦੇ, ਇਹਨਾਂ ਦੇ ਬਾਹਰ ਜਿਹੜੀ ਆ ਟਾਈਲ ਲੱਗੀ ਹੋਈ ਹੈ ਔਰ ਥੱਲੇ ਲਿਖਿਆ ਹੋਇਆ ਖਾਸ ਤੌਰ ਤੇ ਵੀ ਭਾਰਤ ਮੰਤਰੀ ਆਵਾਸ ਯੋਜਨਾ।
ਹਾਂਜੀ
ਇਹ ਤੁਸੀਂ ਸਾਨੂੰ ਇਹਦੇ ਹਾਲਾਤ ਦਿਖਾਓਗੇ, ਕੀ ਕੀ ਸਹੂਲਤ ਹੈ ਇਹਦੇ ਵਿੱਚ ਇੱਕ ਪਰਿਵਾਰ ਦੇ ਅ, ਰਹਿਣ ਦੇ ਲਈ?
ਹਾਂਜੀ, ਆਹ ਤੁਹਾਨੂੰ ਵੀ ਜਿਹੜਾ ਇਹ ਸਲੇਟ ਲੱਗੀ ਹੈ, ਇਹਨਾਂ ਨੂੰ ਡੇਢ ਲੱਖ ਰੁਪਏ ਦੀ ਜਿਹੜੀ ਸਕੀਮ ਹੈ ਉਹ ਮਿਲੀ ਹੈਗੀ, ਲੇਕਿਨ ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਜਿਹੜੀ ਮਕਾਨ ਦੀ ਸਕੀਮ ਜਗ੍ਹਾ ਦੀ ਹੈ, ਉਹ ਜਗ੍ਹਾ ਕਿਸੇ ਨੂੰ ਨਹੀਂ ਮਿਲੀ।
ਹਾਂ। ਹੂੰ ਅੱਛਾ।
ਇਹ ਜਗ੍ਹਾ ਜਿਹੜੇ ਉੱਥੇ ਬੈਠੇ ਸੀ ਵੀ ਤੁਹਾਨੂੰ ਇਹ ਜਗ੍ਹਾ ਛੱਡ ਦਿਓ, ਉਹਦੇ ਬਦਲੇ 'ਚ ਦਿੰਦੇ ਆ।
ਹੂੰ
ਸੁਣੋ ਸੁਣ ਬੇਟਾ, ਜਿਹੜੀ ਗੱਲ ਜਿਹੜੀ ਜਾਇਜ਼ ਹੈ ਉਹ ਦੱਸੀ ਆਪਾਂ ਵੀ ਉੱਥੇ ਬੈਠੇ ਉਹਦੇ ਬਦਲੇ 'ਚ ਸਾਨੂੰ ਇੱਥੇ ਲਿਆ ਕੇ ਸਿੱਟੇ ਹੈਗੇ। ਜਿਹੜੀ ਸਰਕਾਰ ਦੀ ਸਕੀਮ ਆ ਵੀ ਜਗ੍ਹਾ ਦੇਵਾਂਗੇ, ਉਹ ਨਹੀਂ ਮਿਲੀ ਸਾਨੂੰ, ਕਿਸੇ ਨੂੰ ਨਹੀਂ ਮਿਲੀ। ਇਹ ਇੰਨੀ ਵੱਡੀ ਗੱਲ ਕੋਈ ਝੂਠੀ ਨਹੀਂ ਕਹਿ ਸਕਦਾ।
ਕੀ ਕਿਹਾ ਸੀ ਤੁਹਾਨੂੰ, ਕਿੰਨੀ ਕਿੰਨੀ ਜਗ੍ਹਾ ਦੇਵਾਂਗੇ ਅਸੀਂ ਇੱਕ ਘਰ?
ਸਾਨੂੰ ਤਾਂ ਕਿਹਾ ਸੀ ਵੀ ਤੁਹਾਨੂੰ ਜਗ੍ਹਾ ਦਿਆਂਗੇ, ਅਸੀਂ ਇਹ ਕਿਹਾ ਵੀ ਜ਼ਿਆਦਾ ਨਾ ਦੇ ਇਸਕੋ, ਵੀ ਪੰਜਾਹ ਗੱਜ ਸਾਨੂੰ ਨੀਵਾਂ ਭਰ ਕੇ ਦੇ ਦਿਓ।
ਪੱਚੀ ਪੱਚੀ ਗਜ ਦੇਵੇਂਗੇ।
ਧਰਮਸ਼ਾਲਾ ਵੀ ਨਹੀਂ ਬਣਾਇਆ, ਜਿਵੇਂ ਕੁੜੀਆਂ ਦਾ ਵਿਆਹ ਕਰਨਾ ਹੋਵੇ।
ਹਾਂ,
ਹੋਰ ਧਰਮਸ਼ਾਲਾ ਵੀ ਉਹਨਾਂ ਨੇ ਵੀ ਨਹੀਂ ਬਣਾਇਆ, ਨਾ ਕੋਈ ਸੀਵਰ ਬਣਿਆ, ਨਾ ਕੋਈ ਲਾ ਸੜਕ ਵੀ ਨਹੀਂ ਬਣਾਇਆ।
ਧਰਮਸ਼ਾਲਾ ਦਾ ਕਿਹਾ ਸੀ ਵੀ ਬਣਾਉਣਗੇ।
ਆਖਿਆ ਸੀ ਉਹਨਾਂ ਨੇ, ਸਰਕਾਰ ਨੇ
ਤੁਹਾਨੂੰ
ਵੋਟਾਂ ਦੇ ਵੇਲੇ ਕਿਹਾ ਹੈਗਾ।
ਕੁਛ ਨਹੀਂ ਬਣਾ ਕੇ ਦਿੱਤਾ।
ਤੁਹਾਡਾ ਤੁਹਾਡਾ ਜਿਹੜਾ ਇਲਾਕਾ ਇੱਕ ਤਰ੍ਹਾਂ ਦਾ ਜਿਵੇਂ ਇੱਕ ਪਿੰਡ ਹੁੰਦਾ ਹੈ ਹਨਾ, ਇੱਕ ਪਿੰਡ ਦੀ ਤਰ੍ਹਾਂ ਅ, ਤੁਹਾਡਾ ਇਲਾਕਾ ਜਿੱਥੇ ਕਿ
ਹਾਂਜੀ ਹਾਂਜੀ, ਉਹ ਉਹ ਇਲਾਕਾ ਉਹਨਾਂ ਨੇ ਨਹੀਂ ਐਵੇਂ ਬਣਾ ਕੇ ਦਿੱਤਾ ਹੈਗਾ, ਜਿਵੇਂ ਉੜਚ ਗੁੜਚ ਹੈਗਾ ਉਵੇਂ ਹੀ ਬਣਾ ਕੇ ਉਹਨਾਂ ਨੇ ਦੇ
ਹਾਂ
ਕੋਠੇ ਕਾਮੇ ਪਿੰਡ ਹੈ ਜ਼ਮੀਂਦਾਰਾਂ ਦਾ,
ਦਿੱਤਾ।
ਹਾਂ।
ਉਸ ਪਿੰਡ ਦੀ ਨੀਂਹ ਵਿੱਚ ਰਲ ਕੇ ਇੱਥੇ ਨੇੜੇ ਪੈਂਦਾ ਹੈਗਾ। ਸ਼ਹਿਰ ਤੋਂ ਤੇ ਆਊਟ ਏਰੀਆ ਬਾਹਰ ਹੈਗਾ, ਸਾਰਾ ਸ਼ਹਿਰ ਉੱਧਰ ਹੈ ਲੈਣੋਂ ਪਾਰ, ਇਹ ਸਿਰਫ ਉਸ ਪਿੰਡ ਦੇ ਨਾਲ ਲੱਗਦਾ ਹੈਗਾ ਕੋਠੇ ਕਾਮਾਂ ਦੇ।
ਹਾਂਜੀ,
ਤੇ ਆਹ ਜਿਹੜਾ ਹੁਣ ਖੇਤਾ ਬਸਤੀ ਹਰਦੇਵ ਨਗਰ, ਇਹ ਸਾਡੇ ਏਰੀਏ 'ਚ ਹੈ, ਲੇਕਿਨ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਜਗ੍ਹਾ ਦੀ ਸਕੀਮ ਸਾਨੂੰ ਕਿਸੇ ਨੂੰ ਨਹੀਂ ਮਿਲੀ। ਇਹ ਜਿਹੜੇ
ਮੈਨੂੰ ਲੱਗਦਾ ਹੈ ਕਿ ਜਿਹੜੀਆਂ ਤੁਹਾਡੀਆਂ ਇੱਥੇ ਕੋਈ ਔਰਤਾਂ, ਕੋਈ ਮੰਨ ਲਓ ਕਿ ਕੋਈ ਤੁਹਾਡੇ ਕੰਮ ਵਾਸਤੇ ਵੀ ਨਹੀਂ ਇੱਥੇ ਕੋਈ ਜਗ੍ਹਾ ਹੈਗੀ ਵੀ ਤੁਸੀਂ ਕੋਈ ਕੰਮ ਕਰ ਲਓ,
ਹਾਂ, ਕੋਈ ਨਹੀਂ ਹੈਗਾ, ਕੋਈ ਵੀ ਨਹੀਂ ਹੈਗਾ,
ਕੋਈ ਕੋਈ ਨਹੀਂ ਜਗ੍ਹਾ ਨਹੀਂ ਹੈਗੀ।
ਹਨਾ?
ਕੋਈ ਵੀ ਨਹੀਂ ਹੈ।
ਬਈ ਬੁੜੀਆਂ ਕੰਮ ਕਰ ਲਵੇ, ਕੁੜੀਆਂ ਕੰਮ ਕਰ ਲਵੇ।
ਸਾਰੀ ਔਰਤਾਂ ਘਰੇ
ਤੇ ਜੇ ਤੁਸੀਂ ਜਾਣਾ ਹੋਵੇ ਤਾਂ ਤੁਹਾਨੂੰ ਕਿੰਨੇ ਕਿਲੋਮੀਟਰ ਤਾਂ ਪਹਿਲਾਂ ਤੁਰ ਕੇ ਜਾਣਾ ਪਵੇ ਸ਼ਹਿਰ?
ਬਹੁਤ ਦੂਰ ਜਾਣਾ ਪੈਂਦਾ ਹੈ ਬਾਜ਼ਾਰ ਤੇ, ਇੱਥੇ ਨੇੜੇ ਤੇੜੇ ਤਾਂ ਹੈ ਹੀ ਨਹੀਂ।
ਉਹ ਰੋਡ ਦੇ ਤੱਕ ਤਾਂ ਪੈਦਲ ਜਾਣਾ ਪੈਂਦਾ, ਉੱਥੋਂ ਫਿਰ ਕੋਈ ਆਟੋ ਰਿਕਸ਼ਾ, ਉਹ ਕੋਈ ਵੀਹ ਲੈਂਦਾ, ਕੋਈ ਤੀਹ ਲੈਂਦਾ, ਕੋਈ ਪੰਜਾਹ ਲੈਂਦਾ।
ਜਿੱਥੇ ਤੁਸੀਂ ਪਹਿਲਾਂ ਰਹਿੰਦੇ ਸੀਗੇ ਉੱਥੇ ਔਰਤਾਂ ਕੰਮ ਕਰਦੀਆਂ ਸੀ?
ਜਿਵੇਂ ਇਹ ਬਹਿ ਕੇ ਜੇ ਦਿਹਾੜੀ ਕਰਨਾ ਚਾਹਵੇ ਤੇ ਇੰਨੀ ਦੂਰ ਕਿਵੇਂ ਪੈਰ ਤੇ ਤੁਰ ਕੇ ਜਾਵੇਗੀ? ਇਹ ਪੈਰ ਤੋਂ
ਤੁਹਾਡੀ ਇੱਕ ਲੱਤ ਖਰਾਬ ਹੈ?
ਲੱਤ ਖਰਾਬ ਹੈਗੀ, ਪਿਲਸਨ ਵੀ ਨਹੀਂ ਲੱਗੀ ਹੈਗੀ।
ਅੱਛਾ।
ਪਿਲਸਨ ਬਣਵਾਈ, ਉਹ ਨਹੀਂ ਆਉਂਦੀ ਪਈ।
ਝੂਠ ਨਾ ਬੋਲਿਓ ਕਿਸੇ ਗੱਲ ਦਾ।
ਨਹੀਂ ਨਹੀਂ ਨਹੀਂ, ਝੂਠ ਨਹੀਂ ਬੋਲਦੇ।
ਹੂੰ।
ਪਿਲਸਨ ਬਣਵਾਈ ਸੀ, ਆਈ ਨਹੀਂ ਹੈਗੀ ਹਾਲੀ ਤੱਕ, ਤਿੰਨ ਸਾਲ ਹੋ ਗਿਆ।
ਫਾਈਲਾਂ ਭਰਤੀਆਂ ਲੇਕਿਨ
ਅੱਛਾ।
ਹਾਂ, ਆਈ ਨਹੀਂ ਹੈਗੀ।
ਤਿੰਨ ਸਾਲ ਹੋ ਗਏ।
ਹਾਂਜੀ।
ਹਾਂਜੀ, ਉਹਨਾਂ ਨੇ ਹੁਣ ਜਿਹੜੇ ਵਿਕਲਾਂਗ ਬੱਚੇ ਉਹਨਾਂ ਨੂੰ ਜਿਹੜੀ ਸਰਕਾਰ ਦੀ ਸਕੀਮ ਹੈ, ਸਾਡੀ ਉਹਨਾਂ ਤੱਕ ਕੋਈ ਆਵਾਜ਼ ਪਹੁੰਚਾਉਂਦਾ ਨਹੀਂ। ਲੀਡਰ ਜਿਹੜੇ ਆਉਂਦੇ ਨੇ ਵੋਟਾਂ ਵੇਲੇ ਵਾਅਦੇ ਵੱਡੇ ਵੱਡੇ ਕਰ ਜਾਂਦੇ ਨੇ, ਉਹਦੇ ਬਾਅਦ ਚ ਕੋਈ ਗੱਲ ਨਹੀਂ ਪੁੱਛਦੀ। ਹੁਣ ਆਹ ਜਗ੍ਹਾ ਹੈਗੀ, ਇਹਦੇ ਵਿੱਚ ਕਿੱਥੇ ਤੇ ਲੈਟਰਿੰਗ ਬਣਾਵੇ, ਕਿੱਥੇ ਨਹਾਉਣ ਘਰ ਬਣਾਵੇ, ਇਹਦੇ ਵਿੱਚ ਰਹਿਣਾ ਮੁਸ਼ਕਲ ਹੈ ਇਸ ਕਰਕੇ।
ਚੌਵੀ ਗੱਜ ਦੇ ਵਿੱਚ ਕਹਿੰਦੇ ਐ ਰਸੋਈ ਵੀ ਬਣਾਓ, ਲੈਟਰਿਨ ਵੀ ਬਣਾਓ ਤੇ ਰਹੋ ਵੀ।
ਹਾਂਜੀ ਹਾਂਜੀ ਤੇ ਵੱਡੇ ਘਰਾਂ ਦੇ ਏਡੀ ਏਡੀ ਇਹਦੇ 'ਚ ਜੀ ਹੁਣ ਜੇ ਮੀਆਂ ਬੀਬੀ ਹੈ
ਤੇ ਇੱਕ ਜਾਣੇ ਕਿੰਨੇ ਕਿੰਨੇ ਜਾਣੇ ਰਹਿੰਦੇ ਇੱਕ ਘਰ 'ਚ ਇੱਥੇ?
ਰਹਿਣਗੇ ਰਹਿਣਗੇ।
ਪਰ ਛੇ ਸੱਤ ਪਰਿਵਾਰ ਇੱਕ ਕਮਰੇ 'ਚ?
ਆਹੋ ਆਹੋ,
ਬਈ,
ਹਾਂ, ਇੱਕ ਕਮਰੇ
ਇੱਕ ਕਮਰੇ ਵਿੱਚ।
ਪੰਜ ਪੰਜ ਛੇ ਛੇ ਬੱਚੇ ਹੁੰਦੇ, ਚਾਰ ਪੰਜ ਮੁੰਡੇ ਹੋ ਗਏ, ਕੁੜੀਆਂ ਹੋ ਗਏ, ਸਾਰਾ ਪਰਿਵਾਰ ਉਹਦੇ ਵਿੱਚ, ਕੋਈ ਮੰਜੇ ਉੱਤੇ ਪੈ ਜਾਂਦਾ, ਵਾਧੂ ਜੋ ਥੱਲੇ ਪੈ ਜਾਂਦਾ, ਐਂ ਗੁਜ਼ਾਰਾ ਕਰਦੇ ਹੈਗੇ।
ਗਰੀਬਾਂ ਦੇ ਤਾਂ ਬਹੁਤ ਬੱਚੇ ਹੈਗੇ।
ਮੁਰਗੀ ਖਾਨੇ ਨਾਲੋਂ ਵੀ ਭੈੜਾ ਹਾਲ ਹੈ।
ਹਾਂਜੀ, ਮੁਰਗੀ ਖਾਨੇ ਵਾਲਿਆਂ ਨੂੰ ਤਾਂ ਜਗ੍ਹਾ ਖੁੱਲੀਆਂ ਹੁੰਦੀਆਂ, ਉਹਨਾਂ ਦੇ ਵਾਸਤੇ ਪਾਣੀ ਦਾ ਵੀ ਅਰੇਂਜਮੈਂਟ ਹੁੰਦਾ, ਖਾਣ ਪੀਣ ਦਾ ਵੀ। ਇੱਥੇ ਤਾਂ ਆਪ ਲਿਆਓ, ਕੋਈ ਵਿਚਾਰਾ ਦਿਹਾੜੀ ਕਰ ਲੈਂਦਾ, ਕੋਈ ਮੰਗ ਕੇ ਲਿਆਉਂਦਾ, ਇਹ ਹਾਲਾਤ ਹੈ।
ਕੋਈ ਭੁੱਖੇ ਸੋ ਜਾਂਦਾ ਹੈਗਾ, ਕੋਈ ਰੱਜਿਆ ਸੋ ਸੋ ਜਾਂਦਾ ਹੈਗਾ।
ਪਰ ਮੋਦੀ ਤਾਂ ਕਹਿੰਦਾ ਮੈਂ ਤਾਂ ਐਤਕੀ ਵੀ ਬਣੂੰਗਾ ਪ੍ਰਧਾਨ ਮੰਤਰੀ।
ਉਹ ਤਾਂ ਬਣੀ ਜਾਊਗਾ, ਤਾਂ ਆਪਦੀ ਹਿੰਮਤ ਹੈ, ਬਣੀ ਜਾਂਦਾ, ਲੇਕਿਨ ਇਹਨੂੰ ਸਾਨੂੰ ਇਹਦੇ ਬਾਰੇ 'ਚ ਕੋਈ ਉਹਦੀ ਸਕੀਮ ਦੇ ਤਹਿਤ ਕੋਈ ਕੁਛ ਨਹੀਂ ਮਿਲਿਆ ਸਾਨੂੰ।
ਤੇ ਮੋਦੀ ਬਣੂਗਾ ਤਾਂ।
ਹੂੰ।
ਅਸੀਂ ਤਾਂ ਦੱਸ ਰਹੇ ਉਹ ਜਗ੍ਹਾ ਦੇ ਬਦਲੇ ਦਿੱਤੇ ਆ, ਉਹ ਕੀਮਤੀ ਜਗ੍ਹਾ ਸੀ, ਲੱਖ ਲੱਖ ਰੁਪਏ ਗਜ ਵਾਲੀ ਜਗ੍ਹਾ ਸੀ, ਉਹ ਉਹਨਾਂ ਨੇ ਕਬਜ਼ਾ ਕਰ ਲਿਆ, ਉਹਦੇ ਵਿੱਚ ਲਿਆ ਕੇ ਸਾਨੂੰ ਸੁੱਟ ਤੇ, ਬਸ ਉਹਦੇ ਵਿੱਚ ਅਸੀਂ ਬੈਠੇ ਆ। ਉੱਥੇ ਤੁਸੀਂ ਦੇਖੋਗੇ ਦਸ ਬਾਈ ਪੰਦਰਾਂ, ਉਹਦੇ ਵਿੱਚ ਆਦਮੀ ਕੀ ਕਰੇ? ਇੰਨਾ ਤਾਂ ਨਹਾਉਣ ਘਰ ਵੀ ਨਹੀਂ, ਉੱਦਾਂ ਦੀਆਂ ਜਗ੍ਹਾ ਹੈਗੀਆਂ, ਛੋਟੇ ਛੋਟੇ ਗਲੀਆਂ ਹੈ।
ਇਹ ਵਾਲਾ ਘਰ ਕਿੰਨੇ ਦਾ ਜੀ, ਕਿੰਨਾ ਦਾ ਜੀ ਇਹ?
ਇਹ ਆਪਣੇ ਇਹੀ ਪਰਿਵਾਰ ਹੈ ਜਿਹੜੇ ਆਪਣੇ ਜਿਹੜੇ ਰਹਿ ਰਹੇ ਨੇ।
ਇੱਕ ਵਾਰੀ ਦਿਖਾ ਦੇਣਗੇ ਖੋਲ ਕੇ ਇਹ? ਇੱਕ ਵਾਰ ਦਿਖ- ਕਿਉਂਕਿ ਮੈਨੂੰ ਲੱਗਦਾ ਇਹਨਾਂ ਦਾ ਘਰ ਬਣਿਆ ਹੋਇਆ ਨਾ, ਉਹ ਬਣ ਰਿਹਾ ਹਜੇ।
ਦਿਖਾ ਦਿਓ।
ਹਾਂ, ਇਹ ਦਿਹਾੜੀ ਵਿਹਾੜੀ ਕਰੀਨ ਬਣਾ ਵੀ ਲਦੋਂ ਵਿਚਾਰੇ।
ਖੜਕਾ ਦੋ ਨਾ। ਹੂੰ, ਆਹ ਪਹਿਲਾਂ ਆਹ ਦਿਖਾ ਦਿਓ ਇੱਕ ਪਲੇਟ।
ਤਿੰਨ ਚਾਰ ਬੱਚੇ ਹੈਗੇ ਨੇ ਇਸਦੇ।
ਅੱਛਾ।
ਤੇ ਇਹ ਬਸ ਇਧਰ ਰਸੋਈ ਬਣੀ ਹੈ ਬਸ, ਕੋਈ ਟੱਟੀ ਬਾਥਰੂਮ ਤਾਂ ਹੈ ਹੀ ਨਹੀਂ ਹੈ। ਇੱਕ ਮੰਜੇ ਤੇ ਪੈ ਜਾਂਦੇ ਨੇ, ਇੱਧਰ ਪੈ ਜਾਂਦੇ ਨੇ।
ਹੁਣ ਇਹਦੇ ਵਿੱਚ ਸੱਸ ਵੀ ਹੈ, ਬਹੂ ਵੀ ਹੈ, ਮੁੰਡਾ ਵੀ ਹੈ, ਧੀ ਵੀ ਹੈ, ਹੁਣ ਸਾਰੇ ਕਿਵੇਂ ਪੂਰੇ ਇੱਕ ਦਿਨ ਇੱਕ ਦੇ ਵਿੱਚ ਕਿਵੇਂ ਸੌਣਗੇ?
ਹੂੰ। ਹੂੰ।
ਤੇ ਆ ਇੱਕ ਰਸੋਈ ਹੈ, ਬਾਥਰੂਮ ਹੈ ਹੀ ਨਹੀਂ, ਕੀ ਕਰੇ, ਕਿੱਥੇ ਜਾਵੇ? ਤੇ ਇਹ ਜਿਹੜਾ ਆ ਘਰ ਬਾਰ ਬਣਾਇਆ ਹੈਗਾ ਤੇ ਜਗ੍ਹਾ ਤੇ ਸਰਕਾਰ ਵੱਲੋਂ ਇਹੀ ਮਿਲੀ ਹੈ, ਜਿਹੜਾ ਘਰ ਬਾਰ
ਹੂੰ।
ਨਹੀਂ, ਸਰਕਾਰ ਨੇ ਨਹੀਂ ਦਿੱਤੀ।
ਬਣਾਇਆ, ਜਿਹੜੀ ਆ ਜਗ੍ਹਾ ਮਿਲੀ ਉਹ ਹੀ ਮਿਲੀ ਹੈਗੀ। ਬਾਕੀ ਜਿਹੜੇ ਬਣਾਇਆ ਮਾੜਾ ਮੋਟਾ ਘਰ ਇਹਨਾਂ ਨੇ ਤੇ ਦਿਹਾੜੀ ਡੱਪਾ ਕਰਕੇ ਫੇਰ ਬਣਾਇਆ
ਹੂੰ। ਤੇ
ਉਹ ਸਾਨੂੰ
ਦੋਨੋਂ।
ਜਿਹੜੀ ਜਿਹੜੀ ਸਕੀਮ ਸੀਗੀ ਵੀ ਸਰਕਾਰ ਨੇ ਪੈਸੇ ਦੇਣੇ, ਉਹ ਨਹੀਂ ਮਿਲੇ ਇਹਨਾਂ ਨੂੰ?
ਨਹੀਂ, ਉਹ ਨਹੀਂ ਮਿਲੇ।
ਉਹ ਸਰਕਾਰ ਨੇ ਪੈਸੇ ਦਿੱਤੇ, ਘਰ ਪਵਾ ਲਿੱਤੇ।
ਨਹੀਂ, ਬਣਾਉਣ ਵਾਸਤੇ ਵੀ ਤਾਂ ਸਰਕਾਰ ਨੇ, ਸਰਕਾਰ ਪੈਸਾ ਦਿੰਦੀ ਹੈ ਨਾ।
ਅੱਧਿਆਂ ਨੂੰ ਆ ਗਏ, ਅੱਧਿਆਂ ਨੂੰ ਨਹੀਂ ਆਏ।
ਅੱਛਾ, ਇਹਨਾਂ ਨੇ ਮਤਲਬ ਜਿਹੜਾ ਆ ਬਣਾਇਆ ਹੈਗਾ, ਇਹਨਾਂ ਨੇ ਆਪਣੇ ਹੀ ਪੈਸੇ ਤੋਂ ਬਣਾਇਆ ਉਹ?
ਯਾਰ ਹਰਕਾਰ ਨੇ ਦਦਾ ਹੈ, ਹਾਂ, ਹਰਕਾਰ ਨੇ ਦਦਾ।
ਦਿੱਤੇ ਹੈਗੇ ਜੀ ਸੌ ਚੋਂ ਚਾਲੀ ਪਰਸੈਂਟਾਂ ਨੂੰ ਮਿਲ ਗਏ ਵੀ ਸੌ ਚੋਂ ਚਾਲੀ ਪਰਸੈਂਟ, ਬਾਕੀ ਲੋਕ ਬੈਠੇ ਰਹਿ ਗਏ।
ਕੁਛ ਉਧਾਰ ਚੱਕ ਕੇ ਲਾਏ ਹੈਗੇ ਨੇ, ਕੁਛ ਪੱਲੂ ਲਾਏ ਹੈਗੇ ਨੇ, ਕੁਛ ਸਰਕਾਰ ਨੇ ਇਹਨਾਂ ਨੂੰ ਦਿੱਤੇ ਹੈਗੇ ਨੇ, ਐਵੇਂ ਹੈਗਾ।
ਦੇਖੋ ਜੀ, ਇਹ ਜਿਹੜੀ ਟੈਲੀਵਿਜ਼ਨ ਆਪਣੇ ਮੀਡੀਆ ਦੇ ਵਿੱਚ ਨਿਊਜ਼ ਦਿਖਾਉਂਦੇ ਆ, ਬਸ ਹੁਣ ਠੀਕ ਹੈਗਾ।
ਬਿੱਲ ਵੀ ਆਉਂਦੇ ਹੈਗੇ, ਆਉਂਦੇ ਹੈਗੇ।
ਉਹਦੇ ਜਿਹੜੇ ਨਾਲ ਦੇ ਪਕਸ਼ ਦੇ ਬੰਦੇ ਆ, ਉਹਨਾਂ ਨੂੰ ਅੱਗੇ ਖੜੇ ਕਰਕੇ ਤੇ ਮਸ਼ਹੂਰੀ ਕਰ ਦਿੰਦੇ ਨੇ। ਜਿਹੜੀ ਆਹ ਹਾਲਾਤ ਤੁਸੀਂ ਦੇਖ ਰਹੇ, ਇੱਦਾਂ ਦੀ ਥਾਂ ਨਾ ਕੋਈ ਆਉਂਦਾ, ਨਾ ਕੋਈ ਸਾਡੀ ਉਹਨਾਂ ਦੀ ਆਵਾਜ਼ ਪਹੁੰਚਾਉਂਦਾ।
ਇੱਧਰ ਬਹੁਤ ਬੁਰਾ ਹਾਲ।
ਜਿਹੜੇ ਉਹਨਾਂ ਦੇ ਪਕਸ਼ ਦੇ ਬੰਦੇ, ਉਹਨਾਂ ਨੂੰ ਬੁਲਾ ਕੇ ਤੇ ਆਪਦੀ ਮਸ਼ਹੂਰੀ ਕਰ ਦਿੰਦੇ।
ਵੀ ਅਸੀਂ ਆਹ ਬਣਾ ਕੇ ਦੇਤੇ ਗਰੀਬਾਂ ਨੂੰ, ਘਰ ਦੇਤੇ ਬਣਾ ਕੇ।
ਹਾਂਜੀ ਹਾਂ, ਬਸ ਉਹ ਕਹਿ ਦਿੰਦੇ ਹੁਣ ਆ ਜਿਹੜੇ ਸੌ ਚੋਂ ਚਾਲੀ ਪਰਸੈਂਟ ਆਉਣਗੇ ਜਾਂ ਤੀਹ ਪਰਸੈਂਟ ਉਹਨਾਂ ਨੂੰ ਮਿਲੇ ਹੈਗੇ, ਬਾਕੀ ਲੋਕ ਸਾਰੇ ਉਹ ਬੈਠੇ, ਕੁਛ ਇਹ ਬੈਠੇ, ਕੋਈ ਪੁਲ ਥੱਲੇ ਜਾ ਕੇ ਦੇਖ ਲਿਓ, ਘੱਟੋ ਘੱਟ ਪੰਜ ਸੌ ਸੱਤ ਸੌ ਘਰ ਬੈਠਾ ਹੈਗਾ, ਜਗ੍ਹਾ ਨਹੀਂ ਹੈ, ਕੀ ਕਰਨ।
ਹਾਂ ਬਿਲਕੁਲ, ਪੁਲ ਥੱਲੇ ਬੈਠੇ ਨੇ ਲੋਕ।
ਹਾਂਜੀ ਹਾਂ, ਬੈਠੇ ਨਹੀਂ ਹੋਣ ਦੇ ਕਾਰਨ ਜਿੰਨੇ ਨੇ ਉਹ ਮਿਲ ਗਈ ਉਹ ਬੈਠੇ, ਜਿਨ੍ਹਾਂ ਕੋਲ ਨਹੀਂ ਹੈ ਉਹ ਆਪਦੇ ਉੱਥੇ ਬੈਠੇ ਪਾਣੀ ਥੱਲੇ। ਉੱਥੇ ਚਾਰੂ ਪਾਸੇ ਸਰਦੀਆਂ ਵਿੱਚ ਤਾਂ ਦੋਨੇ ਪਾਸੇ ਪਾਣੀ ਹੈ, ਬਹੁਤ ਬੁਰਾ ਹਾਲ, ਪਰ ਕਿਵੇਂ ਵੀ ਆਪ ਦਾ ਕਾਗਜ਼ ਪੱਤਰ ਉਹਲਾ ਕਰਕੇ ਤੇ ਆਪਦਾ ਗੁਜ਼ਾਰਾ।
ਆਵੇ ਐਲਰਜੀ ਹੋਈ
ਅੱਛਾ,
ਮਹੀਨੇ ਦਾ ਹੈਗਾ।
ਪਈ ਹੈਗੀ,
ਸਕਿਨ ਸਕਿਨ ਅੱਛਾ
ਰਾਖੀ ਨਾਲ ਐਲਰਜੀ ਹੋਈ ਪਈ ਹੈਗੀ।
ਹਾਂ, ਇਵੇਂ ਹਾਲ ਹੋ ਗਿਆ ਰਾਖੀ ਨਾਲ।
ਮਿੱਟੀ ਉੱਡਦੀ ਹੈਗੀ ਤੇ ਬੱਚੇ ਨੂੰ ਐਲਰਜੀ ਹੋ ਜਾਂਦੀ ਹੈ, ਦਵਾਈਆਂ ਲੈ ਲੈ ਕੇ।
ਇੱਥੋਂ ਤਾਂ ਸਾਨੂੰ ਕਾਲੇ ਪਾਣੀ ਭੇਜ ਦਿੰਦਾ, ਉਹ ਵਧੀਆ ਸੀ।
ਮਸਾਲਾ ਕੈਮੀਕਲ ਤਾਂ ਹੈਗਾ
ਹੈ।
ਉੱਥੇ ਰੋਟੀ ਤਾਂ ਮਿਲਦੀ ਸੀ, ਕਾਲਾ ਪਾਣੀ ਭੇਜ ਦਿੰਦਾ, ਉਹ ਵਧੀਆ ਸੀ।
ਹੀ ਇਹਨਾਂ,
ਇਹ ਤਾਂ ਬਹੁਤ ਹੀ ਸਾਡੀ ਜ਼ਿੰਦਗੀ ਤਾਂ ਬਹੁਤ ਹੀ, ਅਸੀਂ ਤਾਂ ਐਵੇਂ ਲੱਗਦਾ ਕਿ ਜਿਵੇਂ ਅਸੀਂ ਪਸ਼ੂ ਹੈਗੇ।
ਪਸ਼ੂ ਨੂੰ ਵੀ ਵੱਡੀਆਂ ਸਹੂਲਤਾਂ, ਕੂਲਰ ਲੱਗੇ ਹੁੰਦੇ,
ਪਸ਼ੂ ਨੂੰ ਵੀ ਤਾਂ ਦੇ ਹਾਂ ਖਾਣ ਨੂੰ ਚਾਰਾ ਤਾਂ ਮਿਲਦਾ ਹੈਗਾ, ਸਾਨੂੰ ਤਾਂ ਕੁਝ ਵੀ ਨਹੀਂ ਹੈਗਾ।
ਉਹਨਾਂ ਨੂੰ ਤਾਂ ਕੂਲਰ ਚੰਗੇ ਪੱਠੇ ਮਿਲਦੇ, ਇੱਥੇ ਕੋਈ ਦੇਖ ਰੇਖ ਨਹੀਂ।
ਚਾਰੋਂ ਤਰਫ ਦੇਖੇ ਸਾਰੇ ਰਾਖੀ ਰਾਖੀ ਹੈਗੀ, ਸਾਡੀ ਜ਼ਿੰਦਗੀ ਤਾਂ ਬੇਕਾਰ ਹੀ ਗਈ।
ਹੁਣ ਇੱਥੇ ਪਾਣੀ ਦੇ ਰਸਤਾ ਹੈ ਨਹੀਂ, ਰਸਤਾ ਵੀ ਹੈ ਨਹੀਂ, ਤੇ ਸੀਵਰ ਤਾਂ ਦੂਰ ਦੀ ਗੱਲ ਹੈ, ਆਉਣ ਵਾਸਤੇ ਰਹਿਣ ਵਾਸਤੇ ਰਸਤਾ ਹੈ ਨਹੀਂ।
ਹੁਣ ਮੱਛਰ ਆਣਗੇ, ਮੱਛਰ ਆਣਗੇ, ਹੁਣ ਪਾਣੀ ਨਹੀਂ ਹੈਗਾ, ਸੜਕ ਨਹੀਂ ਹੈਗੀ, ਹੈ ਹੀ ਨਹੀਂ, ਰਸਤਾ ਹੀ ਨਹੀਂ ਹੈਗਾ।
ਉਹ ਆਪਦੇ ਬਲਗਣ ਬਲਣਗੇ ਜ਼ਿਮੀਂਦਾਰ ਜਿਨ੍ਹਾਂ ਦੇ ਪਲਾਟ ਹੈ ਤੇ ਬਸ ਇਹਨਾਂ ਦੇ ਰਸਤੇ ਬੰਦ।
ਹਾਂ।
ਬਿਲਕੁਲ, ਤਾਂ ਤੁਸੀਂ ਹਾਲਾਤ ਦੇਖੀਏ ਇਹ ਜੋ ਬਠਿੰਡਾ ਦਾ ਖੇਤਾ ਸਿੰਘ ਬਸਤੀ ਹੈ, ਔਰ ਇਹਨਾਂ ਲੋਕਾਂ ਦਾ ਇਹੀ ਕਹਿਣਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਸਾਨੂੰ ਇੱਥੇ ਨਹੀਂ ਮਿਲ ਰਹੀ, ਔਰ ਇਸ ਤਰ੍ਹਾਂ ਇੱਥੇ ਲਿਆ ਕੇ ਸਾਨੂੰ ਰੱਖ ਦਿੱਤਾ ਗਿਆ, ਹਨੇਰੇ ਸਮੇਂ ਸਾਨੂੰ ਇੱਥੇ ਲਿਆ ਕੇ ਬਿਠਾਇਆ ਗਿਆ ਔਰ ਕਿਹਾ ਗਿਆ ਕਿ ਤੁਹਾਨੂੰ ਜਗ੍ਹਾ ਦੇਵਾਂਗੇ। ਭਾਰਤ ਮੰਤਰੀ ਆਵਾਸ ਯੋਜਨਾ ਦੀ ਨੇਮ ਪਲੇਟਸ ਜ਼ਰੂਰ ਘਰਾਂ ਦੇ ਬਾਹਰ ਲੱਗੀ ਹੋਈ ਹੈ, ਪਰ ਇੱਕ ਮਕਾਨ ਦੇ ਵਿੱਚ, ਮਕਾਨ ਵੀ ਨਹੀਂ, ਇੱਕ ਕਮਰਾ, ਇੱਕ ਚੌਵੀ ਗਜ ਦੇ ਕਮਰੇ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਪਰਿਵਾਰ ਰਹਿ ਰਹੇ ਨੇ, ਚਾਰ ਚਾਰ ਪੰਜ ਪੰਜ ਪਰਿਵਾਰ ਰਹਿ ਰਹੇ ਹੈ। ਨਾ ਉੱਥੇ ਕੋਈ ਬਾਥਰੂਮ ਦੀ ਸਹੂਲਤ ਹੈ, ਨਾ ਕਿਸੇ ਕਿਚਨ ਦੀ ਸਹੂਲਤ ਹੈ। ਔਰ ਕਈ ਤਾਂ ਅਜਿਹੇ ਇੱਥੇ ਲੋਕ ਨੇ ਜਿਨ੍ਹਾਂ ਦੇ ਕੋਲੇ ਆਵਾਸ ਯੋਜਨਾ ਦੇ ਤਹਿਤ ਜੋ ਫੰਡ ਮਿਲਣਾ ਸੀ ਘਰ ਬਣਾਉਣ ਦੇ ਲਈ, ਉਹ ਵੀ ਉਹਨਾਂ ਨੂੰ ਨਹੀਂ ਮਿਲਿਆ। ਅੱਧਿਆਂ ਨੂੰ ਮਿਲ ਗਿਆ, ਅੱਧਿਆਂ ਨੂੰ ਨਹੀਂ ਮਿਲਿਆ। ਤਾਂ ਇਹ ਲਗਭਗ ਦਸ ਸਾਲ ਹੋ ਗਏ। ਸਵਾਲ ਇੱਥੇ ਇਹ ਹੈ ਕਿ ਇਹਨਾਂ ਨੂੰ ਇਹ ਸਹੂਲਤਾਂ ਦੇਣ ਦੇ ਲਈ ਜਦੋਂ ਉੱਪਰੋਂ ਕੇਂਦਰ ਸਰਕਾਰ ਨੇ ਸੈਂਕਸ਼ਨ ਕੀਤੀਆਂ ਹੋਈਆਂ ਨੇ, ਤਾਂ ਇਹਨਾਂ ਤੱਕ ਕਿਉਂ ਨਹੀਂ ਪਹੁੰਚੀਆਂ? ਦੂਸਰੀ ਗੱਲ, ਸਿਆਸਤ ਜਿਹੜੀ ਹੈ ਉਹ ਪਾਣੀ ਤੋਂ ਸ਼ੁਰੂ ਹੁੰਦੀ ਹੈ, ਗਲੀਆਂ ਨਾਲੀਆਂ ਤੋਂ ਸ਼ੁਰੂ ਹੁੰਦੀ ਹੈ, ਪਰ ਇੱਥੋਂ ਦੇ ਜਿਹੜੇ ਲੋਕ ਨੇ ਉਹ ਕਿਉਂ ਇਸ ਚੱਕਰਵਿਊ ਦੇ ਵਿੱਚ ਫਸੇ ਹੋਏ ਨੇ? ਕਿਉਂ ਇਹਨਾਂ ਛੋਟੇ ਛੋਟੇ ਜਿਹੜੇ ਬੱਚੇ ਨੇ, ਇਹਨਾਂ ਨੂੰ ਜਿਹੜੀ ਐਜੂਕੇਸ਼ਨ ਹੈ, ਜਿਹੜੀ ਸਿੱਖਿਆ ਹੈ, ਉਸ ਤੋਂ ਇਹ ਬੱਚੇ ਮੁਹਤਾਜ ਨੇ? ਤਾਂ ਇਹ ਇੱਕ ਬਹੁਤ ਵੱਡਾ ਸਵਾਲੀਆ ਚਿੰਨ੍ਹ ਹੈਗਾ ਕੇਂਦਰ ਸਰਕਾਰ ਦੇ ਉੱਪਰ ਵੀ ਔਰ ਜੋ ਸੂਬੇ ਦੀ ਸਰਕਾਰ ਹੈ ਉਹਨਾਂ ਦੇ ਉੱਪਰ ਵੀ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਸੂਬੇ ਦੇ ਵਿੱਚ, ਉਹ ਕਹਿੰਦੇ ਅਸੀਂ ਇੱਕ ਬਦਲ ਲੈ ਕੇ ਆਏ ਹਾਂ, ਇੱਕ ਚੇਂਜ ਲੈ ਕੇ ਆਏ ਹਾਂ, ਤਾਂ ਉਹਨਾਂ ਨੂੰ ਵੀ ਇੱਕ ਸਰਕਾਰ ਨੂੰ ਸਵਾਲ ਹੈ। ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਉਹਨਾਂ ਦੇ ਵੱਲੋਂ, ਪਰ ਇੱਥੋਂ ਦੇ ਜਿਹੜੇ ਬੱਚੇ ਨੇ, ਇੱਥੋਂ ਦੇ ਸੈਂਕੜੇ ਹੀ ਬੱਚੇ ਨੇ ਜਿਹੜੇ ਸਕੂਲ ਜਾਣ ਤੋਂ ਮੁਹਤਾਜ ਨੇ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਨਾ ਇਹਨਾਂ ਕੋਲੇ ਕੋਈ ਪਾਥ ਨਹੀਂ ਹੈ ਸਕੂਲ ਜਾਣ ਦੇ ਲਈ ਔਰ ਇਹਨਾਂ ਦੇ ਨਜ਼ਦੀਕ ਵੀ ਕਿਸੇ ਤਰ੍ਹਾਂ ਦਾ ਸਕੂਲ ਨਹੀਂ ਹੈ।
ਸਕੂਲ ਤਾਂ।